ਅੱਗੇ ਸਾਡੇ ਘਰਾਂ ਦੇ ਵਿੱਚ ਡੰਡਾ ਕੁੰਡਾ ਆਮ ਹੁੰਦਾ ਸੀ, ਸੋਟਾ ਦੌਰੀ।
ਹੂੰ।
ਘਰ ਦਾ ਪਿਆਜ਼, ਜਦੋਂ ਤੇ ਉਹ ਪਿਆਜ਼ ਖੇਤਾਂ 'ਚ ਹੁੰਦੇ ਸੀ, ਖੇਤਾਂ 'ਚੋਂ ਅਗਲਾ ਪੁੱਟ ਲਿਆਉਂਦਾ ਸੀ, ਮੁੜ ਕੇ ਉਹਨਾਂ ਨੂੰ ਸਟੋਰ ਕਰਦੇ ਸੀ।
ਹੂੰ। ਓਕੇ।
ਮਸਾਲੇ ਪਿਸਵਾਏ ਨਹੀਂ ਸੀ ਜਾਂਦੇ ਹੁੰਦੇ, ਸਾਬਤ ਹੁੰਦੇ ਸੀਗੇ। ਸਾਬਤ ਕਾਲੀ ਮਿਰਚ, ਸਾਬਤ ਧਨੀਆ, ਹਲਦੀ ਸਾਬਤ, ਪਿਆਜ਼ ਸਾਬਤ, ਹਰੀ ਮਿਰਚ ਸਾਬਤ, ਲਾਲ ਮਿਰਚ ਤੇ ਸਿਆਲਾਂ 'ਚ ਵਰਤੀ ਜਾਂਦੀ ਸੀ, ਗਰਮੀ 'ਚ ਨਹੀਂ।
ਹੂੰ।
ਇਹ ਸਾਰੀਆਂ ਚੀਜ਼ਾਂ, ਅਦਰਕ ਵਗੈਰਾ ਕੁਛ ਵੀ, ਇਹਨਾਂ ਨੂੰ ਮਾਈਆਂ ਕੁੱਟ ਕੇ, ਜਦੇ ਹੀ ਜਦੇ ਹੀ ਕੁੱਟ ਕੇ ਤੇ ਸਬਜ਼ੀ ਭਾਜੀ ਮਿੱਟੀ ਦੇ, ਲੋਹੇ ਦੇ, ਤਾਂਬੇ ਦੇ ਜਾਂ ਪਿੱਤਲ ਦੇ ਕਲੀ ਕੀਤਿਆਂ ਭਾਂਡਿਆਂ 'ਚ ਬਣਦੀ ਸੀ।
ਹੂੰ। ਹੂੰ। ਹਾਂ, ਠੀਕ ਹੈ, ਸੱਚ ਕਹਿ ਰਹੇ ਹੋ।
ਐਲੂਮੀਨੀਅਮ ਤੇ ਜੇਲ੍ਹਾਂ ਦਾ ਭਾਂਡਾ।
ਜੇਲ੍ਹਾਂ ਦਾ ਭਾਂਡਾ ਹੈ।
ਜੇਲ੍ਹ ਦਾ ਭਾਂਡਾ।
ਓਕੇ।
ਜਦੋਂ ਰੋਮ ਦੀ ਸੱਭਿਅਤਾ ਦੁਨੀਆ ਤੇ ਫੈਲੀ ਆ, ਤੇ ਜਿਹੜੇ ਜੰਗੀ ਜਰਨੈਲ ਜਾਂ ਫੌਜਾਂ ਕੈਦ ਕਰਦੇ ਸੀਗੇ,
ਓਕੇ। ਹੂੰ, ਉਹ ਕੱਪ ਜੇ ਹੁੰਦੇ ਹੁੰਦੇ ਸੀ ਹਨਾ ਫਿਲਮਾਂ 'ਚ ਵੀ ਦਿਖਾਉਂਦੇ ਨੇ।
ਨਹੀਂ, ਵੱਡੇ ਬਰਤਨ ਜਿਹੜੇ ਆ ਬਣਾਉਣ ਵਾਲੇ, ਵੀ ਇਹਦੇ ਵਿੱਚ ਜਿਹੜੀ ਵੀ ਚੀਜ਼ ਪੱਕਦੀ ਸੀ ਐਲੂਮੀਨੀਅਮ ਦੇ ਵਿੱਚ, ਉਹਦੇ ਵਿੱਚ ਪ੍ਰੋਟੀਨ, ਮਿਨਰਲ
ਓਕੇ। ਹੂੰ। ਹੂੰ। ਹੂੰ।
ਤੇ ਕੀ ਨਾਲ ਇਹਦਾ ਕਾਰਬੋਹਾਈਡਰੇਟਸ, ਆਇਰਨ, ਜੋ ਵੀ ਫੂਡ ਦੇ ਵਿੱਚੋਂ ਆਉਣਾ, ਉਹ ਨਹੀਂ ਸੀ ਆਉਂਦਾ, ਉਹ ਸਾਰਾ ਨਸ਼ਟ ਹੋ ਜਾਂਦਾ ਸੀਗਾ।
ਹੂੰ। ਹੂੰ।
ਸਿਰਫ ਇੱਕ ਢਿੱਡ ਭਰਨ ਵਾਲੀ ਚੀਜ਼ ਰਹਿ ਜਾਂਦੀ ਸੀਗੀ ਤੇ ਉਹ ਖੁਰਦਾ ਵਾ, ਉਹ ਖੁਰ ਕੇ ਸਾਡੇ ਅੰਦਰ ਜਾਂਦਾ ਸੀਗਾ।
ਅੱਛਾ।
ਅੱਜ ਇਸੇ ਕਰਕੇ, ਕਿਉਂਕਿ ਸਾਡੇ ਘਰਾਂ ਦੇ ਬਰਤਨ ਜਿਹੜਾ ਵਾ ਉਹ ਜ਼ਿਆਦਾ ਸਾਗ ਵੀ ਬਣਾਉਣੇ, ਸਾਰਾ ਕੁਝ ਬਣਾਉਣੇ, ਮੂੰਹ ਦਾ ਟੇਸਟ ਰੱਖਿਆ ਵਾ।
ਹਾਂ।
ਜਿਹੜੀ ਚੀਜ਼ ਨੇ ਕੁਕਿੰਗ ਕਰਨੀ ਹੈ ਉਹ ਐਲੂਮੀਨੀਅਮ ਆ, ਕੁੱਕਰ।
ਸਹੀ ਗੱਲ ਆ।
ਕੁੱਕਰ ਰਿੰਨਦਾ ਨਹੀਂਗਾ,
ਪਤੀਲੇ, ਹੂੰ।
ਕੁੱਕਰ ਚੀਜ਼ ਨੂੰ ਪਾੜਦਾ ਵਾ।
ਅੱਛਾ।
ਜਲਦੀ, ਤੇਜ਼ੀ। ਤੇ ਮਹਾਰਾਜ ਦੀ ਬਾਣੀ ਵੀ, ਸਹਿਜ ਪੱਕੇ ਸੋ ਮੀਠਾ ਹੋਏ। ਅੱਗੇ ਹਾਰਿਆਂ ਦੀ ਦਾਲ ਖਾਧੀ ਹੋਊ ਤੁਸੀਂ, ਸਾਰਾ ਕੁਝ ਇਕੱਠਾ ਹੀ ਪਾ ਕੇ ਦਾਲ ਧੋ ਕੇ ਤੇ ਉਹਨੂੰ ਗੋਹਿਆਂ ਤੇ ਰੱਖ ਦਿੰਦੇ ਸੀ।
ਹੂੰ। ਕਿੰਨਾ ਸਮਾਂ ਲੱਗਦਾ ਸੀ ਉਹਨੂੰ?
ਸਾਰਾ ਦਿਨ ਰਹਿੰਦੀ ਰਹਿੰਦੀ।
ਹੁਣ ਤਿੰਨ ਚਾਰ ਮਿੰਟ ਚ ਦਾਲ ਤਿਆਰ ਹੋ ਹਾਂ।
ਸੀਟੀਆਂ ਮਰਵਾ ਕੇ ਤੁਹਾਡੇ ਅੱਗੇ ਰੱਖ ਦਿੰਦੇ। ਉਹ ਅਰੁਣ ਜੀ, ਸਾਡੀ ਕਿਚਨ ਹੀ ਸਾਡਾ ਸਭ ਤੋਂ ਵੱਡਾ ਮੈਡੀਕਲ ਸਟੋਰ ਆ, ਸਾਰਾ ਕੁਝ ਉੱਥੇ ਹੁੰਦਾ ਸੀਗਾ। ਤੇ ਸਮੇਂ-ਸਮੇਂ ਜ਼ਿਆਦਾ ਆਪਾਂ ਜਿਸ ਤਰ੍ਹਾਂ ਘਰ ਦਾ ਪੂਤਨਾ, ਫਿਰ ਅੰਬੀਆਂ ਆ ਜਾਣੀਆਂ, ਹਰੀ ਮਿਰਚ ਘਰ ਦੀ ਹੋਣੀ, ਪਿਆਜ਼ ਹੋਣੇ, ਨਾਰਦਾਣਾ ਪਾ ਕੇ, ਇਹੋ ਜਿਹੀਆਂ ਚੀਜ਼ਾਂ ਪਾ ਕੇ, ਹੈ ਨਾ, ਤੇ ਹਰਾ ਧਨੀਆ ਪਾ ਕੇ, ਗਰਮੀ ਦੇ ਵਿੱਚ ਜ਼ਿਆਦਾ ਤੰਦੂਰ ਦੀ ਰੋਟੀ ਹੁੰਦੀ ਸੀਗੀ ਤੇ ਚਟਨੀ ਹੁੰਦੀ ਸੀਗੀ ਸਵੇਰ ਦਾ ਖਾਣਾ ਜਾਂ ਦੁਪਹਿਰ ਦਾ, ਤੇ ਨਾਲ ਲੱਸੀ ਦਹੀਂ।
ਹੂੰ। ਹੂੰ। ਮੇਥੀ ਪਾ ਕੇ, ਹੂੰ। ਹੂੰ।